ਹੀ ਆਪ ਸਭ ਲਈ ਬੜਾ ਹੀ ਸ਼ੁਭ ਦਿਨ ਹੈ ਕਿ ਤੁਸੀਂ ਪੰਜਾਬ ਦਾ ਮਾਣ ਵਧਾਉਂਦੇ ਹੋਏ ਫਿਨਲੈਂਡ ਦੇ ਵਿੱਚ ਜਾ ਰਹੇ ਹੋ, ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਪ੍ਰਾਇਮਰੀ ਐਜੂਕੇਸ਼ਨ ਦੇ ਲਈ। ਤੇ ਮੈਂ ਦਿਲੋਂ ਧੰਨਵਾਦ ਕਰਦਾ ਇਸੇ ਰੀਤ ਨੂੰ ਹਮੇਸ਼ਾ ਜਾਰੀ ਰੱਖਦੇ ਹੋਏ, ਚਾਹੇ ਉਹ ਸੱਤ ਬੈਚ ਸਾਡੇ ਪ੍ਰਿੰਸੀਪਲਸ ਦੇ ਗਏ ਆ ਸਿੰਗਾਪੁਰ ਨੂੰ, ਹੁਣੀ ਪਿਛਲੇ ਹਫਤੇ ਇੱਕ ਬੈਚ ਗਿਆ ਸੀ, ਚਾਹੇ ਸਾਡੇ ਤਿੰਨ ਬੈਚ ਹੈਡਮਾਸਟਰਸ ਦੇ ਆਈਆਈਐਮ ਅਹਿਮਦਾਬਾਦ ਗਏ, ਜਾਂ ਫਿਰ ਅੱਜ ਜਿਹੜਾ ਦੂਜਾ ਬੈਚ ਹੈ। ਹਮੇਸ਼ਾ ਖੁਦ ਮੁੱਖ ਮੰਤਰੀ ਸਾਹਿਬ ਆਪ ਸਭ ਨੂੰ ਆਪਣੀਆਂ ਸ਼ੁਭਕਾਮਨਾਵਾਂ ਤੇ ਇੱਕ ਮਿਸ਼ਨ ਦੇ ਕੇ ਭੇਜਦੇ ਆ, ਤੇ ਉਸੇ ਸਿਲਸਿਲੇ ਨੂੰ ਜਾਰੀ ਕਰਦੇ ਹੋਏ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਸਭ ਦੇ ਰੂਬਰੂ ਹੋਣਗੇ। ਸਰ, ਮੈਂ ਬਸ ਇੱਕ ਮਿੰਟ ਲਈ, ਬਹੱਤਰ ਟੀਚਰਸ ਹੈ ਸਰ, ਇਹ ਦੂਜਾ ਬੈਚ ਹੈ ਤੇ they are going to University of Turku. ਇੱਕ ਹਫਤੇ ਤੋਂ ਇਹਨਾਂ ਦੀ ਟ੍ਰੇਨਿੰਗ ਇੱਥੇ ਸਰ, ਫਿਨਲੈਂਡ ਦੀ ਪੂਰਾ ਡੈਲੀਗੇਸ਼ਨ ਆ ਕੇ ਫਿਨਲੈਂਡ ਦੇ ਐਮਬੈਸਡਰ ਸ਼ੁਰੂ ਕਰਾ ਕੇ ਗਏ ਸੀ, ਤੇ ਉਹ ਇੱਕ ਹਫਤੇ ਤੋਂ they were getting trained over here, ਤੇ ਹੁਣ ਅੱਜ ਇਹ ਇੱਥੋਂ ਰਵਾਨਾ ਹੋਣਗੇ। ਤੇ ਬਹੱਤਰ ਟੀਚਰਸ ਹੈ ਸਰ, ਔਨ ਮੈਰਿਟ ਸਿਲੈਕਸ਼ਨ ਹੋਈ ਹੈ। ਇੱਕ ਇੱਕ ਨੂੰ ਸਿਲੈਕਸ਼ਨ ਕਰਨ ਦੇ ਵਿੱਚ ਸਰ ਦਸ ਦਸ ਜਿਹੜੇ ਬੱਚੇ ਨਹੀਂ ਪੜ੍ਹਾਏ ਆ ਜਾਂ ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਆ, ਉਹਨਾਂ ਦੇ ਮਾਤਾ ਪਿਤਾ ਦਾ ਫੀਡਬੈਕ ਵੀ ਲੈ ਕੇ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਆ। ਧੰਨਵਾਦ ਸਰ।
ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਤੁਸੀਂ ਇੱਕ ਸਿੱਖਿਅਕ ਦੇ ਤੌਰ ਤੇ, ਅਧਿਆਪਕ ਦੇ ਤੌਰ ਤੇ ਇੱਕ ਨਵੇਂ ਕਦਮ ਵੱਲ ਵਧ ਰਹੇ ਹੋ, ਕਿਉਂਕਿ ਪਹਿਲਾਂ ਜਿਹੜੀ ਟ੍ਰੇਨਿੰਗ ਸੀ ਜਾਂ ਪੜ੍ਹਾਈ ਦੇ ਤਰੀਕੇ ਸੀ, ਉਹ ਥੋੜਾ ਟ੍ਰੈਡੀਸ਼ਨਲ ਸੀ ਜਿਵੇਂ ਹੁੰਦਾ, ਪਰ ਹੁਣ ਦੁਨੀਆ ਬਦਲ ਰਹੀ ਹੈ ਤਾਂ ਤਰੀਕੇ ਜਿਹੜੇ ਨੇ ਉਹ ਪੜ੍ਹਾਉਣ ਦੇ, ਉਹ ਖੇਡਾਂ ਵਿੱਚ ਦੀ, ਹੱਸਦੇ ਹੱਸਦੇ ਜਾਂ ਕੋਈ ਕਿਵੇਂ ਨਾ ਕਿਵੇਂ ਗੇਮਾਂ ਵਿੱਚ ਦੀ, ਇਦਾਂ ਹੀ ਚੱਲ ਪਏ ਨੇ। ਹੁਣ ਉਹ ਜਿਹੜਾ ਬਸਤਿਆਂ ਦਾ ਬੋਝ ਹੈ, ਉਹ ਹੁਣ ਘਟ ਗਿਆ ਬੱਚਿਆਂ ਦੇ ਮੋਢਿਆਂ ਤੋਂ। ਸੋ ਫਿਨਲੈਂਡ ਦੇ ਵਿੱਚ ਬੜਾ ਮਸ਼ਹੂਰ ਹੈ ਪ੍ਰਾਇਮਰੀ ਐਜੂਕੇਸ਼ਨ ਦੀ ਟ੍ਰੇਨਿੰਗ ਵਾਸਤੇ। ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸ ਤੁਹਾਡੇ ਕੋਲੀਗ ਆਏ ਹੋਣਗੇ, ਕੋਈ ਕਿਸੇ ਦੇਸ਼ ਤੋਂ ਟੀਚਰ ਆਏ ਹੋਣਗੇ, ਕੋਈ ਕਿਸੇ ਦੇਸ਼ ਤੋਂ। ਤੇ ਹਫਤੇ ਦਾ ਪੂਰਾ ਇਹ ਦੋ ਹਫ਼ਤੇ, ਪੰਦਰਾਂ ਦਿਨ।
ਸਰ, ਦੋ ਹਫ਼ਤੇ,
ਸੋ ਉੱਥੇ ਜਾ ਕੇ not only ਕਲਾਸਾਂ ਅਟੈਂਡ ਕਰੋਗੇ, ਤੁਹਾਡੀ ਬ੍ਰੇਨਸਟਾਰਮਿੰਗ ਦੂਸਰੇ ਦੇਸ਼ਾਂ ਦੇ ਟੀਚਰਾਂ ਨਾਲ ਵੀ ਹੋਊਗੀ, ਤੇ ਆ ਕੇ ਜ਼ਰੂਰ ਤੁਸੀਂ ਸਾਂਝੇ ਕਰਿਓ ਆਪਣੇ ਤਜਰਬੇ ਵੀ, ਤੇ ਜਿਹੜੇ ਕੁਝ ਸਿੱਖ ਕੇ ਆਏ ਹੋ ਬੱਚੇ ਜਿਹੜੇ ਪੜ੍ਹਾਈ ਦੇ, ਉਹ ਜਿਹੜੇ ਉਹ ਸਾਡੇ ਲਈ ਫਿਰ ਬਹੁਤ ਹੀ ਫਾਇਦੇਮੰਦ ਰਹਿਣਗੇ। ਆਪਣੇ ਕੋਲੀਗਸ ਨੂੰ ਆ ਕੇ ਦੱਸੋਗੇ ਜਾਂ ਆਪਣੇ ਬੱਚਿਆਂ ਨੂੰ ਪੜ੍ਹਾਓਗੇ। ਇਸ ਇਸ ਤੋਂ ਪਹਿਲਾਂ ਵਾਲੇ ਜਿਹੜੇ ਬੈਚ, ਚਾਹੇ ਉਹ ਸਿੰਗਾਪੁਰ ਗਿਆ, ਚਾਹੇ ਉਹ ਅਹਿਮਦਾਬਾਦ ਗਿਆ, ਫਿਨਲੈਂਡ ਵਾਲੇ ਵੀ ਬੈਚ ਸੀ, ਦੀਵਾਲੀ ਵੇਲੇ ਗਏ ਸੀ ਉਹ, ਤੇ ਉਹਨਾਂ ਦਾ ਤਜਰਬਾ ਸਾਡੇ ਕੋਲੇ ਬਹੁਤ ਵਧੀਆ ਹੈ ਕਿ ਉੱਥੋਂ ਦੇ ਬੱਚੇ ਜਿਹੜੇ ਨੇ ਉਹ ਇਸ ਗੱਲੋਂ ਖੁਸ਼ ਨੇ ਮਾਪੇ ਕਿ ਸਾਡਾ ਜਿਹੜਾ ਬੱਚਾ ਪੜ੍ਹਦਾ ਜਿੱਥੇ, ਉੱਥੇ ਟ੍ਰੇਨਿੰਗ ਜਿਹੜੀ ਹੈ ਹਾਈ ਕੁਆਲਿਟੀ ਦੀ ਹੈ ਟੀਚਰਸ ਕੋਲ। ਸੋ ਤੁਹਾਨੂੰ ਬਹੁਤ ਬਹੁਤ ਇੱਕ ਵਾਰੀ ਫਿਰ ਮੁਬਾਰਕਾਂ ਦਿੰਦਾ ਹਾਂ, ਆਲ ਦਾ ਬੈਸਟ, ਤੇ ਵਧੀਆ ਤਰੀਕੇ ਨਾਲ ਉੱਥੇ ਮਤਲਬ ਟ੍ਰੇਨਿੰਗ ਲੈ ਕੇ ਆਓ ਤਾਂ ਕਿ ਆਪਾਂ ਪੰਜਾਬ ਨੂੰ ਇੱਥੇ ਸਿੱਖਿਅਤ ਪੰਜਾਬ ਤੇ ਰੰਗਲਾ ਪੰਜਾਬ ਦਾ ਜਿਹੜਾ ਆਪਣਾ ਮਿਸ਼ਨ ਹੈ ਉਹਦੇ ਵੱਲ ਵਧਾ ਸਕੀਏ। ਬਹੁਤ ਬਹੁਤ ਧੰਨਵਾਦ। ਆ ਜਾਓ ਫਿਰ, ਮੈਂ ਮੀਡੀਆ ਨੂੰ ਉਹ ਕਰਦਾ। ਇਨ ਦਾ ਮੀਨ ਟਾਈਮ ਤੁਸੀਂ ਬੱਸ 'ਚ ਬੈਠ ਜਾਓਗੇ ਫਿਰ। ਹਾਂ, ਫੋਟੋ ਕਰ। ਧੰਨਵਾਦ। ਬਹੁਤ ਸ਼ਾਰਟ ਨੋਟਿਸ ਤੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਇੱਥੇ ਪਹੁੰਚੇ ਹੋ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜੋ ਪੰਜਾਬ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮੁਹਿੰਮ ਛੇੜੀ ਹੋਈ ਹੈ, ਅਸਲ 'ਚ ਸਾਡੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ, ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਉਹ ਐਜੂਕੇਸ਼ਨ ਤੇ ਹੈਲਥ ਸੀ। ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ ਐਜੂਕੇਸ਼ਨ ਵੀ ਜਿਹੜੀ ਐਂਟਰ ਕਰ ਗਈ। ਪਹਿਲਾਂ ਉਹ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ 'ਚ।
ਸਕੂਲਾਂ ਦੀ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ, ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ। ਸੋ ਇਹ ਅਰਵਿੰਦ ਕੇਜਰੀਵਾਲ ਜੀ ਹੋਰਾਂ ਦਾ, ਉਹਨਾਂ ਦੀ ਬਣਾਈ ਹੋਈ ਪਾਰਟੀ ਤੇ ਸੋਚ ਦਾ ਨਤੀਜਾ ਹੈ ਕਿ ਅੱਜ ਜਿਹੜੀਆਂ ਐਸਟੈਬਲਿਸ਼ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਏਜੰਡੇ ਨੇ, ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ। ਸੋ ਪਿਛਲੇ ਹਫਤੇ ਇਸੇ ਜਗ੍ਹਾ ਤੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ। ਅੱਜ ਬਹੱਤਰ ਜਿਹੜੇ ਪ੍ਰਾਇਮਰੀ ਟੀਚਰ ਨੇ, ਉਹ ਫਿਨਲੈਂਡ ਜਾ ਰਹੇ ਨੇ। ਪਹਿਲਾਂ ਵੀ ਫਿਨਲੈਂਡ ਦਾ ਦੌਰਾ ਦੀਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਦਾ ਇੱਕ ਬੈਚ ਕਰਕੇ ਆਇਆ। ਸੋ ਬਹੱਤਰ ਨੇ, ਦੋ ਹਫ਼ਤਿਆਂ ਦਾ ਟੂਰ ਹੈ। ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ, ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਕੀਤੀ। ਇਹਨਾਂ ਨੂੰ ਚੁਣਨ ਦਾ ਕ੍ਰਾਈਟੇਰੀਆ ਬੜਾ ਸ਼ਾਨਦਾਰ ਹੈ। ਦਸ ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ, ਰਿਕਮੈਂਡੇਸ਼ਨ ਤੇ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਂਦੇ ਆ ਕਿ ਇਹ ਬੱਚੇ ਜਿਹੜੇ ਨੇ ਜਾਂ ਇਹ ਟੀਚਰ ਜਿਹੜੇ ਨੇ, ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ, ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੋਣ ਹੋਈ ਹੈ, ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ, ਉਹਦੇ 'ਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਵੀ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਣ 'ਚ ਜ਼ਿਆਦਾ ਇੰਟਰਸਟਡ ਨੇ। ਸੋ ਸਾਰੇ ਜਿੰਨੇ ਵੀ ਅੱਜ ਬਹੱਤਰ ਦੇ ਬਹੱਤਰ ਚੁਣੇ ਗਏ ਨੇ, ਮੈਂ ਸਾਰਿਆਂ ਨੂੰ ਹੋਲੇ ਮਹੱਲੇ ਦੀ ਵੀ ਤੇ ਨਾਲ ਨਾਲ ਅਧਿਆਪਕ ਵਾਲੇ ਕਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ।
ਨਸ਼ੇ ਦੇ ਵਿਰੁੱਧ ਜੋ ਮੁਹਿੰਮ ਵੀ ਚੱਲਦੀ ਹੈਗੀ ਹੈ, ਕਾਫੀ ਜ਼ਿਆਦਾ police is active on ground, but ਅੱਜ ਸਵੇਰੇ ਜਿਹੜਾ ਅ, ਅ, ਇੱਕ ਬਲਾਸਟ ਰਿਪੋਰਟ ਹੋਇਆ ਅੰਮ੍ਰਿਤਸਰ ਦੇ ਵਿੱਚ ਹਿੰਦੂ ਟੈਂਪਲ ਦੇ ਉੱਤੇ, ਤੁਹਾਨੂੰ ਲੱਗ ਰਿਹਾ ਕਿ
ਦੇਖੋ, ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ ਨੇ। ਕਦੇ ਕੋਈ ਆ ਵੀ ਤਾਂ ਡਰੱਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੀ ਹੈ, ਫਿਰ ਗੈਂਗਸਟਰ, ਫਿਰ ਫਿਰੌਤੀਆਂ, ਹੈਨਾ, ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ। ਜਦ ਕਿ ਸਾਡੇ ਇੱਥੇ ਕੋਈ ਤਿਉਹਾਰ, ਜਿਵੇਂ ਕੱਲ ਹੋਲੀ ਸੀ, ਤੁਸੀਂ ਉੱਧਰਲੀਆਂ ਘਟਨਾਵਾਂ ਦੇਖੋ ਕਿ ਕਿਵੇਂ ਕਿਤੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ, ਕਿਤੇ ਲਾਠੀ ਚਾਰਜ ਕਰਨਾ ਪਿਆ, ਪਰ ਸਾਡੇ ਇੱਥੇ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ। ਤੇ ਜਿਹੜੇ ਮੋਗੇ 'ਚ ਕੱਲ ਕੋਈ ਹੋਇਆ, ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ, ਪਰ ਉਹਨਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਬੱਚਾ ਜਿਹੜਾ ਸੀਹਾਂ ਦੌਦ ਪਿੰਡ ਤੋਂ, ਉਹਨਾਂ ਦੇ ਆਪਦੇ ਹੀ ਘਰ ਦੇ ਹੀ ਸੀਗੇ ਤੇ ਉਸੇ ਪਿੰਡ ਦੇ ਸੀ, ਤੇ ਉਹ ਅਗਵਾ ਹੋਇਆ ਸੀ, ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ। ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ, ਉਹ ਬਹੁਤ Updated ਨੇ। ਮੈਂ ਬਾਰ-ਬਾਰ ਤੁਹਾਨੂੰ ਦੱਸਦਾ ਰਹਿਣਾ, ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ, ਕਿ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਂਦੇ। ਸੋ ਪੰਜਾਬ ਲਾਅ ਐਂਡ ਆਰਡਰ ਵਾਲੇ ਪਾਸੇ ਬਿਲਕੁਲ ਸੇਫ ਰਹੋ।
ਮਾਨ ਸਾਹਿਬ, ਡੀਲਿਮਿਟੇਸ਼ਨ ਦੇ ਮੁੱਦੇ ਤੇ ਦੱਖਣ ਦੇ ਵਿੱਚ ਬਹੁਤ ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਚਿੱਠੀ ਵੀ ਲਿਖੀ ਹੈ ਸਾਨੂੰ, ਉਹਦੇ ਬਾਰੇ ਕੀ ਸਟੈਂਡ?
ਹਾਂਜੀ ਹਾਂਜੀ ਹਾਂਜੀ, ਅਸੀਂ ਅੱਜ ਅੱਜ ਤਾਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੇ ਉਹਨਾਂ ਦੇ ਦੋ ਮਿਨਿਸਟਰ ਵੀ ਆ ਰਹੇ ਨੇ ਮਿਲਣ, ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਏ 'ਚੋਂ ਸੀਟਾਂ ਵਧਾਉਣ ਨੂੰ ਫਿਰਦੇ ਨੇ। ਮਤਲਬ ਜੇ ਤਾਮਿਲਨਾਡੂ ਦੇ ਘਟਾ ਰਹੇ ਨੇ, ਕਹਿੰਦੇ ਵੀ ਆਬਾਦੀ ਘਟ ਗਈ, ਇਹਦਾ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਹੋ ਵੀ ਆਬਾਦੀ ਘਟਾਉਣੀ ਨਹੀਂ ਚਾਹੀਦੀ ਸੀ ਉਹਨਾਂ ਨੂੰ, ਠੀਕ ਹੈ ਨਾ? ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇੱਧਰ ਉੱਧਰ ਦੀਆਂ ਚਾਲਾਂ ਨੇ ਕਿ ਆਪਦਾ ਏਰੀਆ ਵਧਾ ਲਓ, ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਤਦੇ ਉੱਥੋਂ ਘਟਾ ਲਓ, ਹੈਨਾ, ਤਾਂ ਕਿ ਪਰਸੈਂਟੇਜ ਵੱਧ ਜੇ। ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰਾਂ ਦੀ ਡਿਊਟੀ ਲੱਗੀ, ਅੱਜ ਪਤਾ ਲੱਗ ਜਾਊਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ। ਉਸ ਤੋਂ ਬਾਅਦ ਫਿਰ ਡਿਟੇਲ ਦੇ ਵਿੱਚ ਤੁਹਾਡੇ ਨਾਲ ਬਾਤ ਗੱਲ ਕਰਾਂਗੇ।
C M Sahib, back to Amritsar incident, जिसमें टेम्पल पे अटैक हुआ है। अमृतसर पुलिस कमिश्नर एक पाकिस्तान एंगल को हिट कर रहे हैं भी, there can be conspiracy from Pakistan. आप इस पे?
ਦੇਖੋ ਜੀ, ਜਿਹੜੇ ਡਰੋਨ ਨੇ ਉਹ ਤਾਂ ਉਹ ਤਾਂ ਉਹ ਤਾਂ ਸ਼ਰੇਆਮ ਉਧਰ ਹੀ ਆਉਂਦੇ ਨੇ, ਠੀਕ ਹੈ। ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ, ਜਦੋਂ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਸੱਤਰ ਪਰਸੈਂਟ ਡਰੋਨ ਦੀ ਜਿਹੜੀ ਇਨਕਮਿੰਗ ਉਹ ਘਟ ਗਈ, ਕਿਉਂਕਿ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਹੁਣ। ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਨੇ। ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ? ਪਰ ਅਸੀਂ ਇਸ ਯਕੀਨ ਦਵਾਉਂਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕ ਭਾਈਚਾਰਕ ਸਾਂਝ ਜਿਹੜੀ ਬਣਾ ਕੇ ਰੱਖਾਂਗੇ, ਠੀਕ ਹੈ।
ਹੋਇਆ ਭਾਜੀ ਪਿੱਛੇ ਉਹਨਾਂ ਨੇ ਵੀ ਕਰਾਇਆ।
ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। ਮੈਂ ਹਾਂ ਅੰਕੁਰ ਕਪੂਰ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਅੱਜ ਦੇ ਪ੍ਰਾਈਮ ਮਿਨਿਸਟਰ ਜਿਹੜਾ ਉਹ ਫਿਨਲੈਂਡ ਰਵਾਨਾ ਕਰ ਰਹੇ ਨੇ। ਤੁਹਾਨੂੰ ਦਿਖਾਇਆ ਉਹਨਾਂ ਦੇ ਸਾਡੇ ਨਾਲ ਮੁੱਖ ਮੰਤਰੀ ਜਿਹੜੇ ਨੇ ਤੁਹਾਨੂੰ ਦੱਸਾਂ ਦੇ ਨਜ਼ਰ ਆਏ ਜਦੋਂ ਸਰਕਾਰ ਬਣੀ, ਬਟ ਸਮਝਤਾ ਗਿਆ ਸੂਬੇ ਦੇ ਵਿੱਚ ਹੈਲਥ ਸੈਕਟਰ ਤੇ ਜਿਹੜਾ ਐਜੂਕੇਸ਼ਨ ਸੈਕਟਰ ਉਹ ਪੰਜਾਬ ਦੇ ਉੱਪਰ ਛੱਡਿਆ ਜਾਏਗਾ। ਹਰੀ ਝੰਡੀ ਦਿਖਾ ਕੇ ਇੱਕ ਬੱਸ ਜਿਹੜੀ ਹੈ ਉਹ ਰਵਾਨਾ ਕੀਤੀ ਜਾ ਰਹੀ ਹੈ। ਟੀਚਰ ਜਿਹੜੇ ਨੇ ਉਹਨਾਂ ਨੂੰ ਫਿਨਲੈਂਡ ਰਵਾਨਾ ਕੀਤਾ ਜਾ ਰਿਹਾ ਹੈ। ਦੋ ਹਫ਼ਤੇ ਲਈ ਟੀਚਰ ਜਿਹੜੇ ਨੇ ਫਿਨਲੈਂਡ ਰਵਾਨਾ ਹੋ ਰਹੇ ਨੇ। ਐਜੂਕੇਸ਼ਨ ਬੈਚ ਦੀ ਗੱਲ ਕਰੀਏ ਉਹ ਔਰ ਹਰੀ ਝੰਡੀ ਵਿਖਾ ਕੇ ਆ ਬੱਸ ਜਿਹੜੀ ਹੈ ਫਿਨਲੈਂਡ ਰਵਾਨਾ ਕੀਤੀ ਜਾ ਰਹੀ ਹੈ। ਬਿਹਤਰ ਸਿੱਖਿਆ ਮਾਡਲ ਜਿਹੜਾ ਫਿਨਲੈਂਡ ਦਾ, ਉਹ ਸਿੱਖ ਕੇ ਟੀਚਰ ਜਿਹੜੇ ਨੇ ਉਹ ਪੰਜਾਬ ਵਾਪਸ ਪਰਤਣਗੇ। ਉਸ ਤੋਂ ਬਾਅਦ ਪੰਜਾਬ। ਸਿੱਖਿਆ ਜਿਹੜੀ ਹੈ ਕ੍ਰਾਈਮ ਦਾ ਹਿੱਸਾ ਬਣੇ ਔਰ ਖੁਦ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਸਰਕਾਰ ਨੇ ਆਹੀ
ਉਹਨਾਂ ਵੱਲੋਂ।